ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. Hope so ਸਾਰੇ ਵਿਊਅਰਸ ਵਧੀਆ ਹੋਵੋਗੇ। ਤੇ ਆਪਾਂ ਅੱਜ ਕਰਦੇ ਹਾਂ ਆਪਣੇ ਵਲੌਗ ਨੂੰ ਸਟਾਰਟ। ਤੇ ਅੱਜ ਹੈਗੀ ਆ ਵਿਸਾਖੀ ਤੇ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ ਮੈਂ, ਨਵੂ ਤੇ ਅਮਨ ਜਾ ਰਹੇ ਹਾਂ ਪਿੰਡ ਵਾਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਕਿਉਂਕਿ ਅੱਜ ਭੋਗ ਸੀਗਾ ਵਿਸਾਖੀ ਦਾ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਆਪਾਂ ਹੁਣ ਮੱਥਾ ਟੇਕ
ਆਪਣੇ ਹੰਕਾਰ ਨੂੰ, ਆਪਣੀ ਹਉਮੈ ਛੱਡ ਕੇ ਗੁਰੂ ਦੇ ਦਰਬਾਰ ਤਾਂ ਉਹ ਕਿਸੇ ਹੋਰ ਦਰ ਤੇ ਨਹੀਂ ਜਾਏਗਾ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਜਦੋਂ ਸਾਰਿਆਂ ਦੇ ਸਾਹਮਣੇ ਪੰਜ ਪਿਆਰੇ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਹਨ ਉਧਾਰ ਕਰਨ ਲਈ ਸੰਸਾਰ ਦਾ, ਮੀਂਹ ਪੈ ਰਿਹਾ ਹੈ, ਬਹੁਤ ਤੇਜ਼ ਵਰਸ਼ਾ ਹੋ ਰਹੀ ਹੈ, ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿੰਦੇ ਹਨ ਕਿ ਸੱਚੇ ਪਾਤਸ਼ਾਹ, ਮੀਂਹ ਬਹੁਤ ਪੈ ਰਿਹਾ ਹੈ, ਆਪ ਜੀ ਤਾਂ ਰੁਕਣ ਦਾ ਨਾਮ ਹੀ ਨਹੀਂ ਲੈਂਦੇ। ਸਤਿਗੁਰੂ ਜੀ ਇਹ ਜਿਹੜੀ ਸਾਖੀ ਹੈ, ਇਹ ਬਲੈਕ ਦੀ ਸਾਖੀ ਦੇ ਵਿੱਚ ਸਤਿਗੁਰੂ ਜੀ ਨੇ ਦਰਜ ਕੀਤੀ ਹੈ। ਹਾਲਾਂਕਿ ਇਸ ਸਾਖੀ ਦੇ ਵਿੱਚ ਸਤਿਗੁਰੂ ਜੀ ਨੇ ਕੋਈ ਪਿੰਡ ਦਾ ਜ਼ਿਕਰ ਨਹੀਂ ਕੀਤਾ। ਉਸ ਤੋਂ ਬਾਅਦ ਸਤਿਗੁਰੂ ਜੀ ਤੇ ਭਾਈ ਮਰਦਾਨਾ ਜੀ ਬੈਠ ਜਾਂਦੇ ਹਨ ਅਤੇ ਉਸ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਜੁੜ ਜਾਂਦੇ ਹਨ। ਸਮਾਂ ਬੀਤਦਾ ਹੈ, ਇੱਕ ਪਿੰਡ ਦਾ ਵਿਅਕਤੀ ਜਦੋਂ ਦੇਖਦਾ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਹਨ ਅਤੇ ਨਾਲ ਭਾਈ ਮਰਦਾਨਾ ਜੀ ਹਨ, ਉਸ ਨੂੰ ਸਮਝ ਨਹੀਂ ਸੀ। ਉਸ ਨੇ ਸਤਿਗੁਰੂ ਨੂੰ ਨਮਸਕਾਰ ਕੀਤੀ। ਸਤਿਗੁਰੂ ਜੀ ਕੀਰਤਨ ਕਰ ਰਹੇ ਸਨ, ਉਸ ਨੂੰ ਬਹੁਤ ਜ਼ਿਆਦਾ ਆਨੰਦ ਆਇਆ।
ਵਾਹਿਗੁਰੂ ਵਾਹਿਗੁਰੂ।
ਸਤਨਾਮ
ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ। ਲੱਗ ਵੀ ਭੋਗ ਪੈ ਗਿਆ ਸੀਗਾ ਤੇ ਹੁਣ ਬਸ ਆਪਾਂ ਬਾਹਰ ਜਾਂਦੇ ਹਾਂ, ਪ੍ਰਸ਼ਾਦਾ ਛਕ ਕੇ ਫਿਰ ਆਪਾਂ ਘਰੇ ਚੱਲਦੇ ਹਾਂ ਜੀ। ਆਹ ਦੇਖੋ ਜੀ, ਕਿੰਨਾ ਇਕੱਠ ਹੈ ਸਾਡੇ ਪਿੰਡ ਵਾਲੇ ਗੁਰਦੁਆਰਾ ਸਾਹਿਬ। ਤੇ ਹੁਣ ਤੁਸੀਂ
ਹਟ ਜਾ, ਹਟ ਜਾ, ਮੇਰੇ ਤਾਂ ਹੱਥ ਪੈਰ ਹੀ
ਕਿਉਂ
ਮੇਰੇ ਚੱਪਲਾਂ ਕਿੱਥੇ ਗਈਆਂ ਹੈਗੀਆਂ ਨੇ? ਮੇਰੀ ਗੱਲ ਸੁਣ ਤੂੰ ਪਹਿਲਾਂ।
ਕੁੜੀ ਕਿਤੇ ਵਿੱਚ ਕਿਤੇ।
ਇਹ ਹੈਗਾ ਜੀ ਆਪਣਾ ਲੰਗਰ ਹਾਲ, ਇੱਥੇ ਲੰਗਰ ਛਕ ਰਹੇ ਨੇ ਲੋਕ।
ਕਿਹੜੀ ਛਕਣਾ ਹੈਗਾ।
ਕਿੰਨਾ ਸੋਹਣਾ ਲੱਗ ਰਿਹਾ ਹਨਾ, ਮਿੱਟੀ ਨਾਲ ਲੇਪਿਆ ਸਾਰਾ, ਕਿੰਨੀ ਜ਼ਿਆਦਾ ਸਫਾਈ ਕਰੀ ਹੈ।
ਮੇਰੇ ਤਾਂ ਖਬਰ ਲੱਗ ਗਈ।
ਲੋ ਜੀ, ਆਪਾਂ ਉਰੇ ਬੈਠ ਕੇ ਬਹੁਤ ਸੋਹਣਾ ਮੌਸਮ ਹੋਇਆ ਹੋਇਆ।
ਕੁਝ ਚਾਹ ਲੈ ਗਿਆ ਵਾ।
ਲਿਆ ਥੋੜੀ ਜਿਹੀ ਲਿਆਈ, ਸਿਰਫ ਦੋ ਘੁੱਟਾਂ, ਠੀਕ ਆ। ਕਿੰਨਾ ਸੋਹਣਾ ਮੌਸਮ ਹੋਇਆ ਹੋਇਆ ਹਨਾ, ਜੀ ਲੱਗ ਰਿਹਾ ਕਿੰਨਾ ਜ਼ਿਆਦਾ ਉਰੇ ਹਨਾ।
ਚਲੋ ਜੀ, ਅਸੀਂ ਲੰਗਰ ਛਕ ਲਿਆ ਸੀਗਾ ਤੇ ਹੁਣ ਬਸ ਅਸੀਂ ਜਾ ਰਹੇ ਹਾਂ ਘਰ ਨੂੰ। ਤੇ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਸੀਗਾ।
ਹੈਲੋ, ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਪਟਿਆਲੇ ਬਾਈ ਨੰਬਰ ਫਾਟਕ ਤੇ। ਇੱਕ ਦੋ ਕੁ ਜੋੜੇ ਜੁੱਤੀ ਦੇ ਲੈਣੇ ਸੀ, ਚੱਪਲ, ਸੈਂਡਲ ਵਗੈਰਾ, ਜੁੱਤੀ ਵਗੈਰਾ। ਬਾਕੀ ਦੇਖਦੇ ਜੇ ਵਧੀਆ ਲੱਗੇ। ਹੋਰ ਅੱਜ ਸਾਰਿਆਂ ਨੂੰ ਵਿਸਾਖੀ ਦੀਆਂ ਵਧਾਈਆਂ ਹੋਣ। ਅੱਗੇ ਦੇਖਦੇ ਹਾਂ ਜੇ ਵੀਡੀਓ ਬਣੀ ਬਣਾਵਾਂਗੇ ਜ਼ਰੂਰ, ਨਹੀਂ ਫਿਰ ਜੋ ਲੈ ਕੇ ਆਵਾਂਗੇ ਅਸੀਂ ਉਹ ਦਿਖਾਵਾਂਗੇ। ਵੈਸੇ ਮੌਸਮ ਬਹੁਤ ਖਰਾਬ ਆ, ਐਂ ਲੱਗਦਾ ਵੀ ਹੁਣੇ ਮੀਂਹ ਆਊਗਾ, ਹਨੇਰੀ ਆਊਗੀ, ਡਰ ਲੱਗਦਾ ਸੀ ਹਨੇਰੀ 'ਚ। ਚੱਲ ਗੱਡੀ ਕੱਢੀ ਹੋਈ ਨਹੀਂ ਉਹਨੇ, ਖੜਿਆ ਆਰਾਮ ਨਾਲ ਬੈਠਾ ਉਹਦੇ ਵਿੱਚ। ਨੀਤੂ ਸਾਡੀ ਰੋਟੀਆਂ ਬਣਾ ਰਹੀ ਆ।
ਹੂੰ।
ਬਸ ਠੀਕ ਆ।
ਹਾਂਜੀ, ਬੰਦ ਕਰ ਦੇ।
ਹਾਂ, ਥੋੜ੍ਹੀ ਜਿਹੀ ਲੈਣੀ ਲਾਉਣੀ ਅਸੀਂ, ਪੰਜ ਦਸ ਕੁ ਬਸ। ਚਲੋ ਜੀ, ਦੇਖਦੇ ਹਾਂ ਅਸੀਂ, ਜੇ ਵੀਡੀਓ ਬਣੀ ਫਿਰ ਅਸੀਂ ਬਣਾਵਾਂਗੇ ਜ਼ਰੂਰ।
ਲੋ ਜੀ, ਆਪਾਂ ਆਏ ਸੀਗੇ ਉਰੇ ਪਟਿਆਲੇ ਥੋੜ੍ਹਾ ਜਿਹਾ ਸਮਾਨ ਜਿਹਾ ਲੈਣ ਵਾਸਤੇ ਭਾਬੀ ਵਾਸਤੇ। ਸੋ ਬਾਕੀ ਆਪਾਂ ਦੇਖਦੇ ਹਾਂ, ਅੰਦਰ ਜਾ ਕੇ ਸ਼ੂਟ ਕਰਦੇ ਹਾਂ ਜੇ ਹੋ ਸਕਿਆ।
ਚਲੋ ਜੀ, ਹੁਣ ਅਸੀਂ ਚੱਲੇ ਘਰ ਨੂੰ।
ਚਲੋ ਜੀ, ਹੁਣ ਅਸੀਂ ਜਾ ਰਹੇ ਸੀਗੇ ਮੋਚੀ ਵਾਲਿਆਂ ਦੇ, ਥੋੜ੍ਹੇ ਜਿਹੇ ਉੱਥੋਂ ਸਲੀਪਰਸ ਵਗੈਰਾ ਲੈਣੇ ਸੀਗੇ ਅਤੇ ਬਾਕੀ ਫਿਰ ਆਪਾਂ ਤੁਹਾਨੂੰ ਜੇ ਉੱਥੇ ਸ਼ੂਟ ਹੋ ਸਕਿਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ।
ਟਾਈਮ ਨਹੀਂ ਲੱਗਿਆ ਲੱਗਦਾ ਵੀਡੀਓ ਬਣਾਉਣ ਨੂੰ। ਪਾਣੀ ਮੈਂ ਤਾਂ ਰੱਖ ਨਹੀਂ ਦਿੱਤਾ।
ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਇੱਕ ਹੋਰ ਤੀ ਚੁੰਗੀ ਤੇ।
ਲੋ ਜੀ, ਆਪਾਂ ਨੇ ਜੁੱਤੀ ਵਗੈਰਾ ਲੈ ਲਈ ਸੀਗੀ, ਬਟ ਉੱਥੇ ਸ਼ੂਟ ਮਤਲਬ ਵੀ ਕਰਨਾ ਮਨਾ ਸੀਗਾ, ਤਾਂ ਆਪਾਂ ਉੱਥੇ ਤੁਹਾਨੂੰ ਦਿਖਾ ਨਹੀਂ ਸਕੇ। ਅਤੇ ਬਾਕੀ ਜੋ ਆਪਾਂ ਚੱਪਲਾਂ ਵਗੈਰਾ ਲਈਆਂ ਨੇ, ਸਲੀਪਰਸ ਵਗੈਰਾ, ਉਹ ਆਪਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਸੋ ਇਹ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।